ਧਨਾਸਰੀ ਮਹੱਲਾ ਪੰਜਵਾਂ। ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤ ਹੈ ਨਾ ਜਾਈ। ਰਬ ਰਹਿਆ ਸਰਵਤਰ ਮੈਂ ਮਨ ਸਦਾ ਧਿਆਈ। ਤਖਤਾਂ ਦੇ ਮਾਲਕ ਤਾਜਾਂ ਤੇ ਸਵਾਏ ਮਾਨ ਸਤਿਗੁਰੂ ਹਲਤ ਪਲਤ ਕੇ ਰਾਖੇ ਬਾਲੀ ਕੁਲ ਆਲਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹਜੂਰ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ, ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਹਾਂ, ਅੰਮ੍ਰਿਤ ਵੇਲੇ ਦਾ ਲਾਹਾ ਲੈ ਰਹੇ ਹਾਂ। ਰਹਿੰਦਾ ਸਮਾਂ ਨਿਤ ਪ੍ਰਤੀ ਨਿਤ ਨੇਮ ਅਨੁਸਾਰ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਵਚਨ ਪੰਜਵੇਂ ਗੁਰਦੇਵ ਧੰਨ ਗੁਰੂ ਅਰਜਨ ਸਾਹਿਬ ਜੀ ਸਰਵਣ ਕਰਵਾ ਰਹੇ ਹਨ ਧਨਾਸਰੀ ਰਾਗ ਦੇ ਵਿੱਚ। ਇਹ ਪਾਵਨ ਵਚਨ ਛੇ ਸੌ ਸਤੱਤਰ ਅੰਗ ਦੇ ਉੱਪਰ ਅੰਕਿਤ ਹੈ। ਪੰਜਵੇਂ ਗੁਰਦੇਵ ਦਾ ਉਪਦੇਸ਼ ਕੀ ਹੈ, ਸੁਣਿਆ ਆਪ ਜੀ ਨੇ, ਸਰਵਣ ਕਰਿਆ ਹੈ ਤੇ ਪੜ੍ਹਿਓ। ਪਾਤਸ਼ਾਹ ਕੀ ਕਹਿੰਦੇ ਨੇ, ਸਾਰੇ ਜਣੇ ਰਸਨਾ ਨੂੰ ਪਵਿੱਤਰ ਕਰਿਓ। ਗੁਰੂ ਜੀ ਦਾ ਉਪਦੇਸ਼ ਕੀ ਹੈ ਆਪਣੇ ਸਾਰਿਆਂ ਵਾਸਤੇ ਆ ਭਾਈ। ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤ ਹੈ ਨਾ ਜਾਈ। ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤ ਹੈ ਨ ਜਾਈ। ਰਵ ਰਹਿਆ ਸਰਵਤਰ ਮੈਂ ਮਨ ਸਦਾ ਧਿਆਈ।
ਪੰਜਵੇਂ ਪਾਤਸ਼ਾਹ ਇੱਥੇ ਆਪੇ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਭਾਈ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਦ੍ਰਿਸ਼ਟੀ, ਜਿੱਧਰ ਨੂੰ ਵੇਖਣਾ ਰੱਬ ਵੇਖ ਰਿਹਾ ਹੈ। ਬੋਲੋ ਸਤਨਾਮ। ਰੱਬ ਦਿਸਦਾ ਪਿਆ। ਕੱਲ ਮੱਘਰ ਮਹੀਨੇ ਦੀ ਸ਼ਬਦ ਦੀ ਵਿਚਾਰ ਸੁਣ ਰਹੇ ਸਨ। ਆਰੰਭਤਾ ਦੀਆਂ ਪੰਕਤੀਆਂ ਆਪਾਂ ਵਾਚੀਆਂ ਸੀ ਵੀ ਰੱਬ ਨਾਲੋਂ ਟੁੱਟਣ ਦਾ ਕਾਰਨ ਇੱਕ ਕਰਮ ਹੈ ਸਾਡਾ। ਕਿਰਤ ਕਰਮ ਕੇ ਵਿਛੜੇ। ਕਰਮ ਹੈ ਸਾਡਾ ਵੀ ਜਿਹੋ ਜਿਹੇ ਅਸੀਂ ਕਰਮ ਕਰਦੇ ਆਂ, ਉਦਾਂ ਦੇ ਸਾਡੇ ਭਾਗ ਬਣ ਜਾਂਦੇ ਨੇ। ਕੰਮ ਸਾਡੇ ਮਾੜੇ ਨੇ ਤੇ ਰੱਬ ਨਾਲੋਂ ਵਿਛੋੜਾ ਪੈ ਗਿਆ। ਇੱਥੇ ਹੁਣ ਮਹਾਰਾਜ ਜੀ ਕਰਮ ਬਣਾਉਣ ਵਾਸਤੇ ਗੱਲ ਕਰ ਰਹੇ ਨੇ। ਮਹਾਰਾਜ ਜੀ ਕਹਿੰਦੇ ਕਰਮ ਵਧੀਆ ਬਣਾ ਲੈ ਭਾਈ। ਇੱਥੇ ਵੇਖਣ ਦੀ ਗੱਲ ਕਰ ਰਹੇ ਹਨ। ਤੇਰਾ ਵੇਖਣ ਦਾ ਕਰਮ ਵਧੀਆ ਨਾ, ਤੇ ਰੱਬ ਤੈਨੂੰ ਦ੍ਰਿਸ਼ਟੀ ਦੇ ਵਿੱਚੋਂ ਪ੍ਰਾਪਤ ਹੋ ਜਾਏਗਾ। ਤੈਨੂੰ ਵੇਖਣ ਦੇ ਵਿੱਚ ਵੀ ਰੱਬ ਦਿਸੇ, ਤੇਰੇ ਸੁਣਨ ਦੇ ਵਿੱਚ ਵੀ ਰੱਬ ਹੋਣਾ ਚਾਹੀਦਾ, ਤੇਰੀ ਬੋਲੀ ਦੇ ਵਿੱਚ ਵੀ ਰੱਬ ਹੋਣਾ ਚਾਹੀਦਾ। ਬੋਲਣਾ ਕਰਮ ਵਧੀਆ ਹੋਏਗਾ ਤੇ ਰੱਬ ਮਹਾਰਾਜ ਜੀ ਕਹਿੰਦੇ ਫਿਰ ਸਾਰਿਆਂ ਵਿੱਚ ਵਸਦਾ ਦਿਸੇਗਾ। ਰੱਬ ਰਹਿਆ ਸਰਵੱਤਰ ਮੈਂ, ਸਾਰਿਆਂ ਦੇ ਵਿੱਚ ਹੀ। ਉਹ ਤੇ ਹਰ ਇੱਕ ਦੇ ਅੰਦਰ ਹੈ ਰੱਬ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਜਹਾਂ ਜਹਾਂ ਪੇਖੋ, ਭਾਵ ਕਿ ਜਿੱਧਰ ਨੂੰ ਵੀ ਤੂੰ ਵੇਖ ਰਿਹਾ ਹੈ, ਜਿੱਥੇ ਤੱਕ ਤੇਰੀ ਦ੍ਰਿਸ਼ਟੀ ਜਾਂਦੀ ਹੈ, ਤੂੰ ਰੱਬ ਵੇਖਿਆ। ਮਹਾਰਾਜ ਜੀ ਕਹਿੰਦੇ ਮੈਂ ਵੇਖਦਾ, ਆਪੇ ਨੂੰ ਸੰਬੋਧਨ ਕਰਿਆ ਮਹਾਰਾਜ ਨੇ। ਕਹਿੰਦੇ ਜਿੱਥੇ ਜਿੱਧਰ ਜਿੱਧਰ ਮੈਂ ਵੇਖਣਾ ਨਾ, ਮੈਨੂੰ ਰੱਬ ਦਿਸਦਾ। ਸਿੱਖਾ, ਤੂੰ ਗੁਰੂ ਨਾਨਕ ਦੀ ਬਾਣੀ ਪੜ੍ਹਦਾ, ਤੂੰ ਗੁਰੂ ਨਾਨਕ ਦੇ ਦਰ ਤੇ ਆਂਦਾ, ਤੂੰ ਗੁਰੂ ਨਾਨਕ ਦੀਆਂ ਗੱਲਾਂ ਸੁਣਦਾ, ਤੂੰ ਗੁਰੂ ਨਾਨਕ ਦੇ ਵਚਨਾਂ ਨੂੰ ਲਾਗੂ ਕਰ, ਤੈਨੂੰ ਵੀ ਰੱਬ ਦਿਸੇਗਾ। ਬੋਲੋ ਸਤਨਾਮ। ਕਦੋਂ ਦਿਸੇਗਾ? ਜਦੋਂ ਆਖੇਗਾ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਰੱਬ ਤੋਂ ਬਿਨਾਂ ਮੈਂ ਹੋਰ ਨੂੰ ਨਹੀਂ ਵੇਖਣਾ। ਦ੍ਰਿਸ਼ਟੀ ਸ਼ੁੱਧ ਕਰਨੀ ਹੈ, ਮੈਂ ਕਿਸੇ ਮਾੜੇ ਭਾਵ ਦੇ ਵਿੱਚ ਕਿਸੇ ਨੂੰ ਤੱਕਣਾ ਨਹੀਂ। ਇਹਨਾਂ ਅੱਖਾਂ ਦੇ ਨਾਲ ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਪਰਾਇਆ ਰੂਪ ਕਿਸੇ ਵਿਸ ਰੂਪੀ ਨਿਗਾਹ ਦੇ ਨਾਲ ਨਹੀਂ ਵੇਖਣਾ। ਇਹ ਨੇਤਰਾਂ ਦੇ ਨਾਲ ਵੇਖਣਾ ਤੇ ਰੱਬ ਵੇਖਣਾ।
ਪਰਮਾਤਮਾ ਵੇਖਣਾ, ਭਗਵਾਨ ਵੇਖਣਾ। ਭਾਵ ਕਿ ਰੱਬ ਦੇ ਬਣਾਏ ਹੋਏ ਜੀਆਂ ਨੂੰ ਵੀ ਰੱਬ ਦਾ ਰੂਪ ਵੇਖ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤਹਿ ਨਾ ਜਾਈ। ਕਿਤੇ ਦੂਰ ਜਾਣ ਦੀ ਲੋੜ ਨਹੀਂ, ਕਿਤੇ ਦੂਰ ਜਾਣ ਦੀ ਮਹਾਰਾਜ ਕਹਿੰਦੇ ਲੋੜ ਹੀ ਨਾ ਪਵੇ ਤੈਨੂੰ। ਅੱਜ ਤੇ ਅਸੀਂ ਰੱਬ ਨੂੰ ਲੱਭਣ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਜਾਂਦੇ, ਮਨ ਫੇਰ ਨਹੀਂ ਮੰਨਦਾ। ਕੋਈ ਤੀਰਥ ਇਸ਼ਨਾਨ ਨਹੀਂ ਛੱਡਿਆ ਹੋਣਾ ਅਸੀਂ, ਕੋਈ ਧਾਰਮਿਕ ਸਥਾਨ ਨਹੀਂ ਛੱਡਿਆ ਹੋਣਾ, ਰੱਬ ਤੇ ਲੱਭੇ ਹੀ ਨਹੀਂ ਫਿਰ ਸਾਨੂੰ। ਜਿਸ ਸਰੀਰ ਦੇ ਵਿੱਚੋਂ ਰੱਬ ਨੂੰ ਪਾਉਣਾ ਸੀ, ਜਿਸ ਸਰੀਰ ਦੇ ਵਿੱਚੋਂ ਰੱਬ ਨੂੰ ਖੋਜਣਾ ਸੀ, ਉੱਥੇ ਤੇ ਨਿੰਦਾ ਪਾਈ ਬੈਠੇ, ਉੱਥੇ ਤੇ ਘੁੱਪ ਹਨੇਰਾ ਅੰਧ ਵਿਸ਼ਵਾਸ ਦਾ ਏ, ਉੱਥੇ ਤੇ ਵਿਸੇ ਫਿਰਦੇ ਨੇ। ਮਹਾਰਾਜ ਜੀ ਦਾ ਵਚਨ ਕੀ ਹੈ? ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਖੋਜ ਕਰਨੀ ਸੀ, ਪਰ ਖੋਜ ਤੇ ਕੀਤੀ ਨਹੀਂ। ਚੇਤਨ ਅੰਦਰੋਂ ਰੱਬ ਨੂੰ ਚੇਤਣਾ ਸੀ, ਮਾਲਕ ਦੀ ਆਰਾਧਨਾ ਕਰਨੀ ਸੀ, ਉਹ ਤੇ ਕਰ ਨਹੀਂ ਰਿਹਾ, ਤੇ ਫਿਰ ਕਿੱਥੋਂ ਰੱਬ? ਇਸ ਕਰਕੇ ਪਾਤਸ਼ਾਹ ਕਹਿੰਦੇ ਦੂਰ ਜਾਣ ਦੀ ਲੋੜ ਨਹੀਂ ਸੱਜਣਾ, ਰੱਬ ਤੇਰੇ ਨੇੜੇ ਹੈ, ਰੱਬ ਤੇਰੇ ਹਿਰਦੇ ਦੇ ਵਿੱਚ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਸਾਰਿਆਂ ਦੇ ਵਿੱਚ ਹੀ ਬੋਲਦਾ ਭਾਈ, ਤੂੰ ਉਹਨੂੰ ਜਪਿਆ ਕਰ, ਮਨ ਸਦਾ ਧਿਆਈ, ਸਦਾ ਜਪਿਆ ਕਰ ਭਾਈ। ਕਿਉਂ ਜਪਣਾ? ਕੋਈ ਸਵਾਰਥ ਹੈ? ਨਹੀਂ। ਰੱਬ ਨੂੰ ਸਵਾਰਥੀ ਹੋ ਕੇ ਨਾ ਜਪ। ਮੈਂ ਕਈ ਵਾਰ ਬੇਨਤੀ ਕੀਤੀ ਹੈ, ਅੱਜ ਤਾਂ ਸਾਡਾ ਸਮਾਂ ਹੀ ਇਦਾਂ ਦਾ ਹੈ, ਸਾਡਾ ਸੁਭਾਅ ਹੀ ਇਦਾਂ ਦਾ ਬਣ ਗਿਆ, ਅਸੀਂ ਰੱਬ ਨੂੰ ਵੀ ਸਵਾਰਥ ਦੇ ਤੌਰ ਤੇ ਜਪਦੇ ਹਾਂ। ਯਾਦ ਅਸੀਂ ਕਰਦੇ ਹਾਂ ਨਾ ਜਦੋਂ ਸਵਾਰਥ ਹੁੰਦਾ। ਬਾਬਾ ਕਬੀਰ ਜੀ ਪਤਾ ਕੀ ਕਹਿੰਦੇ ਨੇ? ਕਬੀਰ ਕਾਮ ਪਰੈ ਤੋ ਸਿਮਰੀਐ, ਐਸਾ ਸਿਮਰੋ ਨਿਤ। ਕਹਿੰਦੇ ਕੰਮ ਪਏ ਤੋਂ ਰੱਬ ਨੂੰ ਸਿਮਰਦਾ, ਕਹਿੰਦੇ ਨਿਤ ਜਪਿਆ ਕਰ। ਬੋਲੋ ਸਤਨਾਮ। ਨਿਤ ਨਿਤ ਜਿਹਦੇ ਨਾਲ ਅਥਾਹ ਪਿਆਰ ਹੈ ਨਾ, ਜਿਹਦੇ ਨਾਲ ਤੇਰੇ ਮਨ ਦੀਆਂ ਗੱਲਾਂ ਸਾਂਝੀਆਂ ਨੇ, ਉਹਨੂੰ ਕੰਮ ਪਏ ਤੋਂ ਯਾਦ ਨਾ ਕਰਿਆ ਕਰ, ਉਹਨੂੰ ਹਿਰਦੇ 'ਚ ਨਿਤ ਯਾਦ ਕਰਿਆ ਕਰ। ਬੋਲੋ ਸਤਨਾਮ।
ਕੋਈ ਵੀ ਹੈ, ਉਹ ਚਾਹੇ ਦੁਨਿਆਵੀ ਨਾਤਾ ਹੈ, ਮੈਂ ਬੇਨਤੀ ਕਰਾਂ, ਚਾਹੇ ਰੂਹਾਨੀ ਨਾਤਾ। ਦੁਨਿਆਵੀ ਨਾਤਾ ਵੀ ਤੇਰਾ ਸਵਾਰਥੀ ਨਹੀਂ ਹੋਣਾ ਚਾਹੀਦਾ। ਜੇ ਦੁਨਿਆਵੀ ਨਾਤੇ ਸਵਾਰਥੀ ਨੇ ਨਾ, ਸਵਾਰਥੀ ਨਾਤੇ ਕਦੇ ਨੇਪਰੇ ਨਹੀਂ ਚੜਿਆ ਕਰਦੇ। ਜੇ ਸਵਾਰਥ ਪਏ ਤੀ ਯਾਦ ਕਰਨਾ, ਸਵਾਰਥ ਹੈ ਤੇ ਵਰਤ ਲਿਆ, ਸਵਾਰਥ ਪੂਰਾ ਹੋ ਗਿਆ ਤੇ ਖਹਿੜਾ ਛੱਡ ਦਿੱਤਾ, ਫਿਰ ਇਹੋ ਜਿਹਾ ਮਹਾਰਾਜ ਜੀ ਕਹਿੰਦੇ ਵੀ ਅਰਥ ਹੈ ਤੇਰਾ। ਇਸੇ ਤਰ੍ਹਾਂ ਰੱਬ ਹੈ ਭਾਈ, ਪਰਮਾਤਮਾ ਹੈ, ਸਵਾਰਥ ਤੇ ਯਾਦ ਨਾ ਕਰਨਾ ਨਿਤ। ਮਹਾਰਾਜ ਜੀ ਕਹਿੰਦੇ ਸੇਵਾ ਕਰਤ ਹੋਏ ਨਹਿ ਕਾਮੀ, ਪੜ੍ਹਦੇ ਆ ਨਾ ਸੁਖਮਨੀ, ਜਿਨ੍ਹਾਂ ਦੇ ਇਹ ਪੰਕਤੀਆਂ ਯਾਦ ਨੇ ਜਪਿਆ ਕਰੋ, ਪੜ੍ਹਿਆ ਕਰੋ। ਆਪਾਂ ਇੱਥੇ ਕੁਝ ਲੈਣ ਵਾਸਤੇ ਆਉਂਦੇ ਆ, ਇਹ ਇੱਥੋਂ ਦਾ ਲਾਹਾ ਘਰ ਲੈ ਕੇ ਜਾਈਏ, ਗੁਰੂ ਬਖਸ਼ਿਸ਼ ਕਰੇਗਾ, ਗੁਰੂ ਰਹਿਮਤ ਕਰੇਗਾ। ਇਹ ਨਾ ਹੋਵੇ ਵੀ ਇੱਥੇ ਹੀ ਸੁਣ ਲਿਆ ਤੇ ਇੱਥੇ ਛੱਡ ਦਿੱਤਾ। ਰੋਜ਼ ਦਾ ਹੁਕਮ ਘਰ ਲੈ ਕੇ ਜਾਇਆ ਕਰੀਏ, ਗੁਰੂ ਦਾ ਰੋਜ਼ ਦਾ ਹੁਕਮ ਵੀ ਗੁਰੂ ਕਹਿੰਦਾ ਕੀ ਹੈ, ਤੇ ਤਾਂ ਸਾਡਾ ਭਲਾ ਹੋਣਾ ਹੈ। ਜੇ ਇੱਥੇ ਸੁਣ ਕੇ ਇੱਥੇ ਛੱਡ ਦਿੱਤਾ ਫਿਰ ਗੱਲ ਨਹੀਂ ਬਣਨੀ। ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਨਿਤ ਦਾ ਹੁਕਮ ਗੁਰੂ ਦਾ ਘਰ ਲੈ ਕੇ ਜਾਣਾ, ਉਹ ਸਾਰਾ ਦਿਨ ਗੁਰੂ ਦੇ ਹੁਕਮ ਮੁਤਾਬਕ ਬਤੀਤ ਕਰਨਾ। ਜੇ ਗੁਰੂ ਦੇ ਹੁਕਮ ਮੁਤਾਬਕ ਦਿਨ ਬਤੀਤ ਕਰੋਗੇ ਨਾ, ਵੇਖਿਓ ਜੀਵਨ ਦੇ ਵਿੱਚ ਆਨੰਦ ਕੈਸਾ ਬਣਨਾ। ਬੋਲੋ ਸਤਨਾਮ। ਬਣੇਗਾ ਕਦੋਂ ਬਣੇਗਾ? ਜਦੋਂ ਗੁਰੂ ਦੀ ਮੰਨਾਂਗੇ। ਜਿਹੜੇ ਗੁਰੂ ਦੀ ਮੰਨਦੇ ਨੇ, ਸੱਚ ਕਰਕੇ ਜਾਣੇ, ਜੀਵਨ ਸੁਰਖਰੂ ਹੈ, ਜੀਵਨ ਨਿਰਲੇਪ ਹੈ, ਬੇਕਾਰਾਂ ਤੋਂ, ਵਿਸ਼ਿਆਂ ਤੋਂ, ਭੈ ਤੋਂ ਰਹਿਤ ਹਨ। ਉਹਨਾਂ ਨੂੰ ਕਿਸੇ ਤਰ੍ਹਾਂ ਦਾ ਭੈ ਨਹੀਂ, ਨਾ ਦਿਨਾਂ ਦਾ, ਨਾ ਵਹਿਮ, ਨਾ ਤਿੱਥਾਂ ਦਾ ਵਹਿਮ, ਨਾ ਬਾਰਾਂ ਦਾ ਵਹਿਮ, ਨਾ ਤਿਉਹਾਰਾਂ ਦਾ ਵਹਿਮ, ਨਾ ਇਕਾਦਸ਼ੀਆਂ ਦੁਆਦਸ਼ੀਆਂ ਦਾ ਵਹਿਮ। ਜਿਹੜੇ ਗੁਰੂ ਦੀ ਮੰਨਣ ਲੱਗ ਪੈਂਦੇ ਨੇ, ਉਹ ਨਿਰਲੇਪ ਹੋ ਜਾਂਦੇ ਨੇ ਪਿਆਰਿਓ। ਬਚਨ ਕੀ ਕਰ ਰਿਹਾ ਸੀ ਵੀ ਸਵਾਰਥੀ ਨਾ ਹੋ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਰੱਬ ਦੀ ਪ੍ਰਾਪਤੀ ਚਾਹੁੰਦਾ, ਆ ਕਰਮ ਕਰਿਆ ਕਰ ਭਾਈ। ਪੜਿਓ ਪੜਿਓ ਗੁਰੂ ਅਰਜਨ ਸਾਹਿਬ ਕੀ ਕਹਿੰਦੇ ਨੇ, ਸੇਵਾ ਕਰਤ ਹੋਏ ਨੈ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਤ ਹੋਏ ਨੈ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜੇ ਸਵਾਰਥ ਤੋਂ ਰਹਿਤ ਹੋ ਕੇ ਮਾਲਕ ਦੀ ਬੰਦਗੀ ਕਰਦੇ ਨੇ, ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਰੱਬ ਮਿਲ ਜਾਂਦਾ ਹੈ, ਉਹਨਾਂ ਨੂੰ ਪ੍ਰਮਾਤਮਾ ਮਿਲਦਾ ਹੈ। ਜਿਹੜੇ ਨਿਕਾਮ ਹੋ ਕੇ ਮਾਲਕ ਦੀ ਬੰਦਗੀ ਵਿੱਚ ਜੁੜ ਜਾਂਦੇ ਨੇ। ਇਸੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਜਿੱਧਰ ਨੂੰ ਵੇਖਦੇ ਰੱਬ ਵੇਖਿਆ ਕਰ, ਦੂਰ ਜਾਣ ਦੀ ਲੋੜ ਨਹੀਂ। ਤੇ ਇੱਕ ਵਚਨ ਪਾਤਸ਼ਾਹ ਕਹਿੰਦੇ, ਉਹ ਸਾਰਿਆਂ ਦੇ ਵਿੱਚ ਰਵਿਆ ਹੋਇਆ, ਉਹਨੂੰ ਤੂੰ ਸਦਾ ਯਾਦ ਕਰਿਆ ਕਰ। ਬੋਲੋ ਸਤਨਾਮ। ਇਹ ਨਹੀਂ ਵੀ ਕੰਮ ਪੈਣ ਤੇ ਨਾ, ਸਦਾ। ਕਾਮ ਪਰੇ ਤੋ ਸਿਮਰੀਐ, ਐਸਾ ਸਿਮਰੋ ਨਿਤ। ਨਿਤ ਯਾਦ ਕਰ, ਨਿਤ ਉਹਦੀ ਆਰਾਧਨਾ ਕਰਿਆ ਕਰ। ਕਾਦੇ ਵਾਸਤੇ ਕਰਨੀ ਹੈ? ਉਹ ਰੱਬ ਐਸਾ ਸਮਰੱਥ ਹੈ, ਉਹ ਮਾਲਕ ਐਸਾ ਦਿਆਲੂ ਹੈ। ਮਹਾਰਾਜ ਕਹਿੰਦੇ,
ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ।
ਤੇਰੇ ਨਾਲੋਂ ਉਹ ਨਾ ਇੱਥੇ ਵਿੱਥ ਪਾਏਗਾ ਤੇ ਨਾ ਅੱਗੇ, ਨਾ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ। ਉਹ ਸੰਗੀ ਹੈ, ਹਰ ਵਕਤ ਤੇਰਾ ਮਦਦਗਾਰ ਹੈ, ਹਰ ਵਕਤ ਤੇਰੀ ਸਹਾਇਤਾ ਕਰੇਗਾ, ਹਰ ਵਕਤ ਮਹਾਰਾਜ ਜੀ ਕਹਿੰਦੇ ਤੇਰੇ ਨਾਲ ਹੈ। ਗੁਰ ਕਾ ਵਚਨ ਵਸੈ ਜੀ ਨਾਲ। ਜੇ ਗੁਰੂ ਦਾ ਉਪਦੇਸ਼ ਜੀ ਦੇ ਨਾਲ ਵਸੇਗਾ ਤੇ ਮਹਾਰਾਜ ਜੀ ਕਹਿੰਦੇ ਗੁਰ ਮੇਰਾ ਸੰਗ ਹਰ ਵਕਤ ਹੈ, ਹਰ ਸਮੇਂ ਤੇਰੇ ਨਾਲ ਮਦਦਗਾਰ ਹੈ, ਸੰਗੀ ਹੈ ਤੇਰਾ, ਪਰ ਉਹਨੂੰ ਸਦਾ ਯਾਦ ਰੱਖਿਆ ਕਰ।
ਬਿਨ ਸਜਾਏ ਜੋ ਨਿਮਖ ਮਹੈ, ਸੋ ਆਲਪ ਸੁਖ ਭੰਨੀਐ।
ਮਹਾਰਾਜ ਜੀ ਕਹਿੰਦੇ ਜਿਹੜੇ ਸੁੱਖਾਂ ਦੇ ਵਿੱਚ ਤੂੰ ਗੁਲਤਾਨ ਹੋਇਆ ਪਿਆ, ਇਹ ਥੋੜੇ ਸਮੇਂ ਦੇ ਸੁੱਖ ਨੇ, ਇਹ ਇੱਕ ਹੋਸਾ ਸੁੱਖ ਹੈ ਜੋ ਇੱਕ ਛਿਨ ਦੇ ਵਿੱਚ ਖਤਮ ਹੋ ਜਾਣਾ। ਇਹ ਹੋਸਾ ਸੁੱਖ ਹੈ ਮਹਾਰਾਜ ਜੀ ਕਹਿੰਦੇ, ਇਹਦਾ ਖਿਆਲ ਛੱਡ ਦੇ, ਇਹਦੇ ਵਿੱਚ ਨਿਰਲੇਪ ਹੋ। ਉਹ ਸੁੱਖ ਨੂੰ ਹੋਸਾ ਸੁੱਖ ਜਾਣ ਜਿਹੜਾ ਥੋੜੇ ਸਮੇਂ ਦਾ ਹੁੰਦਾ। ਕੋਈ ਮਾਇਆ ਦਾ ਆਨੰਦ ਮਾਣਦਾ, ਇਹ ਥੋੜੇ ਸਮੇਂ ਦਾ ਹੀ ਹੈ। ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਈ, ਪਤਾ ਹੀ ਨਹੀਂ ਲੱਗਦਾ। ਆਂਦੀ ਦਾ ਨਹੀਂ ਪਤਾ ਲੱਗਦਾ, ਜਾਂਦੀ ਦਾ ਨਹੀਂ ਪਤਾ।
ਇਹ ਤੇ ਥੋੜੇ ਸਮੇਂ ਦੇ ਸੁੱਖ ਨੇ, ਐਸੋ ਆਰਾਮ, ਹੋਰ ਹੋਰ ਬਾਸਨਾਮਾ ਵਿਸੇ, ਇਹ ਥੋੜੇ ਸਮੇਂ, ਇਹ ਇੱਕ ਹੋਸੇ ਜੇ ਸੁੱਖ ਨੇ ਮਹਾਰਾਜ ਜੀ ਕਹਿੰਦੇ। ਰਹਾਉ ਦਾ ਵਿਸਰਾਮ ਦੇ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਉਹ ਮਾਲਕ ਇੰਨਾ ਸਮਰੱਥ ਹੈ, ਤੇਰੀ ਪ੍ਰਤਪਾਲਣਾ ਹਰ ਵਕਤ ਕਰ ਰਿਹਾ ਹੈ। ਉਹਦੀ ਕੀਤੀ ਹੋਈ ਪ੍ਰਤਪਾਲਣਾ ਦੇ ਵਿੱਚ ਕਦੇ ਊਣਤਾ ਹੀ ਨਹੀਂ ਆਉਂਦੀ। ਵੇਖੋ, ਕਦੇ ਰੱਬ ਜੀ ਨੇ ਇਹ ਹੋਇਆ ਵੀ ਅੱਜ ਸਾਸ ਨਾ ਆਏ ਹੋਣ? ਕਦੇ ਸੋਚ ਕੇ ਵੇਖੋ, ਜਿੰਨੇ ਤੈਨੂੰ ਸਾਹ ਮਿਲੇ ਨੇ ਉਹਨੇ ਦੇਣੇ ਹੀ ਦੇਣੇ ਨੇ। ਬੋਲੋ ਸਤਨਾਮ। ਕਦੇ ਰੱਬ ਨੇ ਇਹ ਆਖਿਆ ਵੀ ਅੱਜ ਅੱਜ ਨਹੀਂ ਤੈਨੂੰ ਸਾਹ ਮਿਲਣੇ, ਥੋੜਾ ਰੁਕ ਕੇ ਦਵਾਂਗਾ? ਨਾ, ਦਿੰਦਾ ਦੇ ਲੈਂਦੇ ਥੱਕ ਪਾਏ, ਉਹ ਤਾਂ ਦਈ ਜਾਂਦਾ, ਲੈਣ ਵਾਲੇ ਥੱਕ ਜਾਂਦੇ ਨੇ। ਬੋਲੋ ਸਤਨਾਮ। ਉਹ ਤਾਂ ਦਾਤਾਂ ਦੇ ਰਿਹਾ ਹੈ। ਹਾਂ, ਇਹ ਹੋ ਸਕਦਾ ਕੋਈ ਦੁਨਿਆਵੀ ਨਾਤਾ ਹੋਵੇ, ਉਹ ਤੇ ਮੁੱਕਰ ਜਾਣਾ। ਕਈ ਵਾਰੀ ਲੈ ਕੇ ਵੀ ਮੁੱਕਰ ਜਾਂਦੇ ਨੇ, ਕਈ ਵਾਰੀ ਦੇਣ ਵੇਲੇ ਕਹਿ ਸਕਦਾ ਵੀ ਯਾਰ ਅਜੇ ਨਹੀਂ, ਅਜੇ ਹੱਥ ਤੰਗ, ਥੋੜਾ ਜਿਹਾ ਰੁਕ ਜਾ। ਕੋਈ ਦੇਣ ਲੈਣਾ ਹੁੰਦਾ ਨਾ, ਆਪਾਂ ਵੇਖਦੇ ਹਾਂ, ਉਹ ਤੇ ਹੱਥ ਖੜੇ ਕਰ ਜਾਵੇ, ਦੁਨਿਆਵੀ ਨਾਤੇ ਟੁੱਟ ਜਾਣਗੇ। ਕੱਲ ਮੈਂ ਬੇਨਤੀ ਕਰ ਰਿਹਾ ਸੀ, ਕਾਰਨਾਂ ਕਰਕੇ ਟੁੱਟ ਜਾਂਦੇ ਨੇ, ਦੁਨਿਆਵੀ ਨਾਤੇ ਦੂਰ ਹੋ ਸਕਦੇ ਨੇ, ਪਰ ਰੱਬ ਦਾ ਨਾਤਾ ਇਹੋ ਜਿਹਾ ਏ, ਤੇਰੀ ਪ੍ਰਤਪਾਲਣਾ ਜੋ ਕਰ ਰਿਹਾ ਹੈ, ਉਹਦੀ ਪ੍ਰਤਪਾਲਣਾ ਦੇ ਵਿੱਚ ਕਦੇ ਊਣਤਾ ਹੀ ਨਹੀਂ ਆਉਂਦੀ। ਮਹਾਰਾਜ ਜੀ ਵਚਨ ਕਰਦੇ ਨੇ, ਪਾਤਸ਼ਾਹ ਦਾ ਵਚਨ ਹੈ, ਪ੍ਰਤਪਾਲੈ ਅਪਿਆਉ ਦੇ ਕਛ ਊਨ ਨਾ ਹੋਈ, ਕਦੇ ਊਣਤਾ ਹੀ ਨਹੀਂ ਹੁੰਦੀ। ਉਹਦੀਆਂ ਦਾਤਾਂ ਦੇ ਵਿੱਚ ਕਦੇ ਥੋੜ ਨਹੀਂ ਪੈਂਦੀ, ਜਿਹੜੀਆਂ ਉਹਨੇ ਦਾਤਾਂ ਦੇਣੀਆਂ ਨੇ, ਜਿਹੜੀਆਂ ਉਹ ਬਖਸ਼ਿਸ਼ਾਂ ਕਰਦਾ ਏ। ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਤਪਾਲਣਾ ਵੇਖੋ, ਤੈਨੂੰ ਸਾਸ ਦੇ ਰਿਹਾ, ਤੇਰੇ ਸਰੀਰ ਦੀ ਕਿਰਿਆ ਚੱਲ ਰਹੀ ਹੈ, ਤੈਨੂੰ ਵੇਖਣ ਦੀ ਸਮਰੱਥਾ, ਤੈਨੂੰ ਬੋਲਣ ਦੀ ਸਮਰੱਥਾ, ਕਦੇ ਕਿਸੇ ਗੱਲ ਚੋਂ ਊਣਤਾ ਹੀ ਹੈ ਰੱਬ ਦੀ? ਸਾਰਾ ਕੁਝ ਤੈਨੂੰ ਸੰਪੂਰਨ ਤੌਰ ਤੇ ਦਾਤਾਂ ਦੇ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਇੱਕ ਇੱਕ ਸਾਹ ਦੀ ਪ੍ਰਤਪਾਲਣਾ, ਇੱਕ ਇੱਕ ਸਾਹ ਦੇ ਨਾਲ ਤੈਨੂੰ ਸੰਭਾਲਦਾ। ਜੇ ਤੂੰ ਇੱਕ ਸਾਹ ਵੀ ਲੈਣਾ ਨਾ, ਇਹ ਵੀ ਉਹਦੀ ਕਿਰਪਾ ਦੇ ਨਾਲ ਹੈ।
ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ।
ਉਹ ਮੇਰਾ ਮਾਲਕ, ਉਹ ਮੇਰਾ ਪਰਮਾਤਮਾ, ਉਹ ਮੇਰਾ ਵਾਹਿਗੁਰੂ ਹਰ ਇੱਕ ਸਾਹ ਦੇ ਨਾਲ ਤੇਰੀ ਸੰਭਾਲ ਕਰ ਰਿਹਾ ਹੈ, ਤੇਰੀ ਪ੍ਰਤਪਾਲਣਾ ਕਰ ਰਿਹਾ ਹੈ। ਉਹ ਅਛਲ ਹੈ, ਉਹਨੂੰ ਛਲਿਆ ਨਹੀਂ ਜਾ ਸਕਦਾ। ਉਹ ਅਛੇਦ ਹੈ, ਉਹਨੂੰ ਛੇਕਿਆ ਨਹੀਂ ਜਾ ਸਕਦਾ। ਉਹ ਅਪਾਰ ਹੈ, ਪਰੇ ਤੋਂ ਪਰੇ ਹੈ। ਉਹਦੇ ਰੂਪ ਦਾ ਮਹਾਰਾਜ ਜੀ ਕਹਿੰਦੇ ਵਰਣਨ ਨਹੀਂ ਕੀਤਾ ਜਾ ਸਕਦਾ, ਉਹ ਪਰੇ ਤੋਂ ਪਰੇ ਹੈ। ਚੱਕਰ ਚਿੰਨ੍ਹ ਰੂਪ।
ਮਹਾਰਾਜ ਜੀ ਕਹਿੰਦੇ ਚੱਕਰ ਚਿੰਨ੍ਹ ਤੋਂ ਪਰੇ ਹੈ, ਉਹ ਰੂਪ ਰੰਗ ਤੋਂ ਪਰੇ ਹੈ, ਉਹ ਬੇਅੰਤ ਹੈ। ਉਹਨੂੰ ਮਹਾਰਾਜ ਜੀ ਕਹਿੰਦੇ ਛੇਦਿਆ ਨਹੀਂ ਜਾ ਸਕਦਾ, ਉਹਨੂੰ ਛਲਿਆ ਨਹੀਂ ਜਾ ਸਕਦਾ। ਇਸ ਕਰਕੇ ਜਿਹਨੂੰ ਛੇਦਿਆ ਨਹੀਂ ਜਾਂਦਾ, ਜਿਹਨੂੰ ਛਿਕਿਆ ਨਹੀਂ ਜਾਂਦਾ, ਜਿਹੜਾ ਅਛਲ ਹੈ, ਉਹਦਾ ਨਾਮ ਜਪਿਆ ਕਰ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ,
ਜਪ ਜਪ ਕਰ ਹੈ ਆਨੰਦ ਜਾਨਾ, ਅਚਰਜ ਅਨੂਪ।
ਜਿਹਦੇ ਕੌਤਕੀ ਅਚਰਜ ਨੇ, ਜਿਹੜਾ ਅਨੂਪ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦਾ ਨਾਮ ਜਪਿਆ ਕਰ ਭਾਈ, ਜਪ ਜਪ ਭਾਵ ਕਿ ਵਾਰ-ਵਾਰ ਜਪਦਾ ਰਹਿ, ਉਹਦੇ ਗੁਣਾਂ ਨੂੰ ਚੇਤੇ ਕਰਦਾ ਰਿਹਾ ਕਰ, ਉਹਦੀ ਸੋਭਾ ਕਰਿਆ ਕਰ। ਕਰਨੀ ਕਿਵੇਂ ਹੈ? ਜਨ ਬਣ ਕੇ ਆਨੰਦ ਦੇ ਨਾਲ, ਸਵਾਰਥੀ ਹੋ ਕੇ ਨਹੀਂ ਕਰਨੀ। ਇੱਥੇ ਮਹਾਰਾਜ ਆਨੰਦ ਦੀ ਗੱਲ ਕਰ ਰਹੇ ਨੇ, ਆਨੰਦ ਦੇ ਨਾਲ ਕਰਨੀ ਹੈ, ਇਹ ਨਹੀਂ ਵੀ ਟਾਈਮ ਪੂਰਤੀ ਇਹ ਸਮਾਂ ਲੰਘਾਉਣਾ। ਸੱਚ ਕਰਕੇ ਜਾਣਿਓ, ਖਾਨਾ ਪੂਰਤੀ ਨਹੀਂ ਕਰਨੀ, ਨਿਯਮ ਨਹੀਂ ਪੂਰਾ ਕਰਨਾ, ਆਨੰਦ ਦੇ ਨਾਲ ਥੋੜਾ ਕਰ ਲੈ। ਜਿਵੇਂ ਮਹਾਰਾਜ ਜੀ ਕਹਿੰਦੇ ਨਾ, ਏਕ ਘੜੀ ਆਧੀ ਘੜੀ ਆਧੀ ਹੁਣ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਅੱਧੀ ਤੋਂ ਅੱਧੀ ਘੜੀ ਜਪ ਲਿਆ ਕਰ, ਪਰ ਜਪਿਆ ਕਰ ਆਨੰਦ ਦੇ ਨਾਲ। ਬੋਲੋ ਸਤਨਾਮ। ਜਪਿਆ ਕਰ ਉਹਨੂੰ ਮਹਾਰਾਜ ਜੀ ਕਹਿੰਦੇ। ਬੇਨਤੀ ਕਰਿਆ ਕਰ ਗੁਰੂ ਨਾਨਕ ਦੇ ਦਰ ਤੇ, ਅਰਜ਼ੋਈ ਕਰਿਆ ਕਰ। ਕੀ ਕਰਨੀ ਹੈ?
ਸਾਮਤ ਦੇਹੁ ਦਇਆਲ ਪ੍ਰਭ, ਜਿਤ ਤੁਮ ਹੈ ਅਰਾਧਾ।
ਹੇ ਮੇਰੇ ਮਾਲਕਾ, ਮੈਨੂੰ ਅਕਲ ਦੇ ਦੇ। ਸਾ ਮਤ ਸੁਚੱਜਾ ਸੁਭਾਅ, ਸੁਚੱਜੀ ਬੁੱਧ ਦੇ, ਐਸੀ ਮੈਨੂੰ ਮਤ ਦੇ ਦੇ ਜਿਹੜੀ ਮਤ ਦੇ ਨਾਲ ਮੈਂ ਤੇਰੀ ਆਰਾਧਨਾ ਕਰਾਂ, ਤੇਰਾ ਸਿਮਰਨ ਕਰ ਸਕਾਂ, ਇਹੋ ਜਿਹੀ ਮੈਨੂੰ ਮਤ ਦੇ ਦੇ। ਮਤ ਮੰਗਿਆ ਕਰੀਏ ਗੁਰੂ ਕੋਲੋਂ ਆ ਕੇ। ਜਿੱਥੇ ਅਸੀਂ ਦੁੱਧ ਪੁੱਤ ਮੰਗਦੇ ਆਂ, ਘਰ ਦੀ ਸੁੱਖ ਮੰਗਦੇ ਆਂ, ਹੋਰ ਬੜਾ ਕੁਝ ਮੰਗਦੇ ਆਂ, ਗਿਣਤੀ ਨਹੀਂ ਕੀਤੀ ਜਾ ਸਕਦੀ। ਗੁਰੂ ਅਰਜਨ ਸਾਹਿਬ ਦਾ ਅੱਜ ਦਾ ਹੁਕਮ ਹੈ, ਮਹਾਰਾਜ ਕਹਿੰਦੇ ਅਕਲ ਮੰਗਿਆ ਕਰੋ। ਬੋਲੋ ਸਤਨਾਮ।
ਅਕਲੀ ਸਤਿਗੁਰ ਸੇਵੀਐ, ਅਕਲੀ ਪਾਈਐ ਮਾਣ। ਅਕਲ ਦੇ ਨਾਲ ਮਾਲਕ ਨੂੰ ਸਿਮਰਿਆ ਜਾ ਸਕਦਾ, ਅਕਲ ਤੋਂ ਬਿਨਾਂ ਵਡਿਆਈ ਨਹੀਂ ਮਿਲਦੀ। ਬੋਲੋ ਸਤਨਾਮ। ਅਕਲ ਮਤ ਮੰਗਿਆ ਕਰੀਏ ਗੁਰੂ ਕੋਲੋਂ, ਮਤ ਬੜੀ ਸੋਹਣੀ ਹੋਵੇ, ਸੁਚੱਜਾ ਸੁਭਾਅ ਹੋਵੇ, ਉੱਚੀ ਮਤ ਹੋਵੇ। ਹੇ ਮੇਰੇ ਮਾਲਕਾ, ਜਿਸ ਮਤ ਦੇ ਨਾਲ ਤੇਰੀ ਆਰਾਧਨਾ ਕਰਾਂ, ਤੇਰੀ ਬੰਦਗੀ ਕਰਾਂ।
ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ।
ਹੇ ਮੇਰੇ ਮਾਲਕਾ, ਮੈਂ ਦਾਸ ਬਣ ਕੇ ਤੇਰੇ ਦਰ ਤੋਂ ਇੱਕ ਦਾਨ ਮੰਗ ਰਿਹਾ ਹਾਂ। ਕਿਹੜਾ ਦਾਨ ਹੈ? ਮੈਨੂੰ ਆਪਣੇ ਪਿਆਰਿਆਂ ਦੀ ਰੇਨ ਬਣਾ ਲੈ, ਚਰਨ ਧੂੜ ਬਣ ਜਾਵਾਂ। ਇਹ ਦਾਨ ਮੰਗ ਰਿਹਾ ਹਾਂ। ਹੇ ਪ੍ਰਭੂ, ਹੇ ਪ੍ਰਮਾਤਮਾ, ਨਾਨਕ ਤੇਰੇ ਦਾ ਦਰ ਦਾ ਇੱਕ ਜਨ ਹੈ, ਤੇਰੇ ਦਰ ਦਾ ਮੰਗਤਾ ਏ, ਜਾਚਕ ਹਾਂ। ਮਰਜੀ ਵਚਨ ਕਰਦੇ ਨਾ, ਜਾਚਕ ਜਨ ਜਾਚੈ ਪ੍ਰਭ ਦਾਨ ਕਰ ਕਿਰਪਾ ਦੇਵੋ ਹਰ ਨਾਮ। ਮੈਂ ਤੇਰੇ ਦਰ ਦਾ ਮੰਗਤਾ ਹਾਂ, ਕਿਰਪਾ ਕਰ ਮੈਨੂੰ ਦਾਨ ਦੇ ਦੇ। ਕਿਹੜਾ ਦਾਨ? ਮੈਨੂੰ ਆਪਣੇ ਪਿਆਰਿਆਂ ਦੀ ਚਰਨ ਧੂੜ ਬਖਸ਼ ਦੇ। ਬੋਲੋ ਸਤਨਾਮ। ਰੇਨ ਪਗ ਸਾਦਾ, ਮੈਨੂੰ ਸਾਧੂਆਂ ਦੀ, ਮੈਨੂੰ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਦੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਮੰਗ ਰਹੇ। ਜਾਚਕ ਬਣ ਕੇ ਜਦੋਂ ਮੰਗਾਂਗੇ ਨਾ ਗੁਰੂ ਨਾਨਕ ਦੇ ਦਰ ਤੇ, ਗੁਰੂ ਕਿਰਪਾ ਕਰੇਗਾ। ਜਿਹੜੇ ਮੰਗਦੇ ਨੇ, ਜਿਹੜੇ ਜੁੜਦੇ ਨੇ ਗੁਰੂ ਨਾਨਕ ਦੇ ਦਰ ਦੇ ਨਾਲ, ਗੁਰੂ ਗੁਰੂ ਜਪਦੇ ਨੇ ਜਿਹੜੇ, ਉਹਨਾਂ ਤੇ ਫਿਰ ਕਿਰਪਾ ਹੋ ਜਾਂਦੀ ਹੈ। ਭਾਈ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿ।